ਇੱਕ ਮੁੰਡਾ ਹੁੰਦਾ ਹੈ, ਯੰਗ ਮੁੰਡਾ ਹੁੰਦਾ, ਉਹ ਕਿਸੇ ਕੰਪਨੀ 'ਚ ਕੰਮ ਕਰਦਾ ਹੁੰਦਾ। ਕੰਮ ਕਰਦਾ ਕਰਦਾ ਉਹਦੇ ਨਾਲ ਹੀ ਇੱਕ ਉਹਦਾ ਮਤਲਬ ਸੀਨੀਅਰ ਹੁੰਦਾ, ਜਿਹਦੇ ਨਾਲ ਉਹ ਕੰਮ ਕਰ ਰਿਹਾ, ਜਿਹੜਾ ਉਹਨੂੰ ਕੰਮ ਸਿਖਾ ਰਿਹਾ ਹੁੰਦਾ, ਉਹ ਰਿਟਾਇਰਡ ਹੋਣ ਵਾਲਾ ਹੁੰਦਾ। ਉਹ ਕਹਿੰਦਾ, ਤੁਸੀਂ ਹੁਣ ਰਿਟਾਇਰਡ ਹੋ ਰਹੇ ਹੋ ਅਤੇ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਕੀ ਕਰਾਂ ਵੀ ਮੈਨੂੰ ਮਤਲਬ ਕਾਮਯਾਬ ਹੋ ਜਾਂ ਮੈਂ। ਉਹ ਕਹਿੰਦਾ ਵੀ ਤੂੰ ਮੇਰੀ ਗੱਲ ਨੂੰ ਪੱਲੇ ਬੰਨ੍ਹ ਲਈ ਹੁਣ, ਇੱਕ ਤਾਂ ਮਿਹਨਤ ਨਾਲ ਅਤੇ ਇਮਾਨਦਾਰੀ ਨਾਲ, ਠੀਕ ਹੈ, ਕੰਮ ਕਰਦਾ ਰਹੀਂ ਅਤੇ ਤਰੱਕੀ ਤੈਨੂੰ ਮਿਲੂਗੀ ਮਿਲੂਗੀ। ਮਿਹਨਤ ਇਮਾਨਦਾਰੀ ਨਾਲ ਕੰਮ ਕਰੀਂ ਅਤੇ ਤੈਨੂੰ ਤਰੱਕੀ ਮਿਲੂਗੀ। ਚਲੋ, ਉਹ ਤਾਂ ਰਿਟਾਇਰਡ ਹੋ ਗਿਆ, ਠੀਕ ਹੈ, ਜੋ ਵਾਈਸਮੈਨ ਸੀ, ਜੋ ਉਹਦਾ ਮਤਲਬ ਉਸ ਟਾਈਮ 'ਤੇ ਸੀਨੀਅਰ ਸੀਗਾ, ਉਹ ਰਿਟਾਇਰਡ ਹੋ ਗਿਆ। ਉਹ ਜਿਹੜਾ ਨੌਜਵਾਨ ਸੀਗਾ, ਉਹ ਉੱਥੇ ਹੀ ਕੰਮ ਕਰਦਾ ਰਿਹਾ, ਇਮਾਨਦਾਰੀ ਨਾਲ ਮਿਹਨਤ ਨਾਲ ਕੰਮ ਕਰਦਾ ਰਿਹਾ। ਪਰ ਉਹਦੇ ਨਾਲ ਦੇ ਜਿਹੜੇ ਉਹਦੇ ਨਾਲ ਦੇ ਆਸੇ ਪਾਸੇ ਵਾਲੇ ਸੀਗੇ, ਉਹ ਤਰੱਕੀਆਂ ਕਰਦੇ ਗਏ। ਉਹ ਮਤਲਬ ਉਹ ਤਰੱਕੀ, ਮਤਲਬ ਕੋਈ ਸੁਪਰਵਾਈਜ਼ਰ ਬਣ ਗਿਆ, ਕੋਈ ਸੀਨੀਅਰ ਮਕੈਨਿਕ ਬਣ ਗਿਆ, ਕੋਈ ਸੀਨੀਅਰ ਟੈਕਨੀਸ਼ੀਅਨ ਬਣ ਗਿਆ। ਪਰ ਉਹ ਮੁੰਡਾ, ਉਹ ਜਿਹੜਾ ਟੈਕਨੀਸ਼ੀਅਨ ਸੀ, ਉਹ ਜੂਨੀਅਰ ਦਾ ਜੂਨੀਅਰ ਹੀ ਰਿਹਾ, ਮਤਲਬ ਉਹਨੂੰ ਪ੍ਰਮੋਟ ਨਹੀਂ ਕੀਤਾ ਗਿਆ। ਅਤੇ ਇੱਕ ਦਿਨ ਫਿਰ ਕੀ ਹੋਇਆ, ਉਹ ਬੰਦਾ ਮਤਲਬ ਪਰੇਸ਼ਾਨ ਹੋ ਗਿਆ, ਕਹਿੰਦਾ ਯਾਰ ਮੈਂ ਉਸ ਸਿਆਣੇ ਬੰਦੇ ਦੀ ਗੱਲ ਮੰਨੀ ਸੀ ਅਤੇ ਮੈਂ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ, ਪਰ ਮੈਨੂੰ ਤਰੱਕੀ ਨਹੀਂ ਮਿਲੀ ਅਤੇ ਇਹ ਬੰਦੇ ਮੈਥੋਂ ਪਿੱਛੋਂ ਆ ਕੇ ਤਰੱਕੀ ਕਰ ਰਹੇ ਨੇ ਅਤੇ ਮੇਰੇ 'ਚ ਕੀ ਕਮੀ ਹੋ ਸਕਦੀ ਹੈ। ਉਹ ਫਿਰ ਉਸੇ ਬੰਦੇ ਕੋਲ ਫਿਰ ਜਾਂਦਾ, ਕਹਿੰਦਾ ਜੀ ਮੈਂ ਮਤਲਬ ਹਰ ਟਾਈਮ ਜਦੋਂ ਮੈਨੂੰ ਬੁਲਾਉਂਦੇ ਨੇ ਮੈਂ ਜਾਂਦਾ, ਜਦੋਂ ਮੈਂ ਕੰਮ ਕਹਿੰਦੇ ਮੈਂ ਕੰਮ ਕਰਦਾ, ਇਮਾਨਦਾਰੀ ਨਾਲ ਅਤੇ ਮਿਹਨਤ ਨਾਲ ਕੰਮ ਕਰਦਾ, ਮੈਂ ਇਹਦਾ ਪੱਲਾ ਛੱਡਿਆ ਨਹੀਂ ਅਤੇ ਮੈਂ ਫੇਲ ਕਿਉਂ ਆ ਵੀ ਮੈਨੂੰ ਤਰੱਕੀ ਨਹੀਂ ਮਿਲ ਰਹੀ, ਉਹਨਾਂ ਨੂੰ ਤਰੱਕੀ ਮਿਲ ਰਹੀ, ਕਾਰਨ ਕੀ ਹੈ? ਉਹਨੇ ਉਹਦੀ ਗੱਲ ਸੁਣੀ, ਜਿਹੜਾ ਉਹ ਉਸ ਟਾਈਮ ਰਿਟਾਇਰਡ ਹੋਇਆ ਸੀ ਬੰਦਾ, ਉਹਦੇ ਕੋਲ ਦੁਬਾਰੇ ਗਿਆ ਜਦੋਂ, ਉਹਨੇ ਉਹਦੀ ਗੱਲ ਸੁਣੀ, ਸੁਣਨ ਤੋਂ ਬਾਅਦ ਉਹਨੂੰ ਕਿਹਾ, ਕਹਿੰਦਾ ਤੂੰ ਇੱਕ ਆਫ ਲੈ ਲਾ, ਕੱਲ੍ਹ ਨੂੰ ਕੰਮ 'ਤੇ ਨਾ ਜਾਈਂ, ਕੱਲ੍ਹ ਨੂੰ ਜੋ ਮਰਜ਼ੀ ਕਰ ਤੂੰ, ਉਹਨਾਂ ਨੂੰ ਫੋਨ ਕਰ ਦੇ ਮੈਂ ਕੰਮ 'ਤੇ ਨਹੀਂ ਆ ਸਕਦਾ। ਉਹ ਕਹਿੰਦਾ ਠੀਕ ਹੈ। ਉਹ ਮਤਲਬ ਉਹ ਅਗਲੇ ਦਿਨ ਗਿਆ ਅਤੇ ਉਹਨੇ ਮਤਲਬ ਉਹਨਾਂ ਨੇ ਕੰਪਨੀ ਨਾਲ ਫੋਨ ਕਰਤਾ, ਕਹਿੰਦਾ ਜੀ ਮੈਂ ਕੰਮ 'ਤੇ ਨਹੀਂ ਆ ਸਕਦਾ ਅਤੇ ਮੈਨੂੰ ਕੋਈ ਪਰਸਨਲ ਪ੍ਰੋਬਲਮ ਆ ਗਈ ਅਤੇ ਮੈਥੋਂ ਮਜਬੂਰੀ ਹੈ, ਮੈਂ ਆ ਨਹੀਂ ਸਕਦਾ। ਚਲੋ ਉਹਨਾਂ ਨੇ ਕਿਹਾ ਵੀ ਓਕੇ, ਤੂੰ ਆ ਨਹੀਂ ਸਕਦਾ ਤਾਂ it's okay, ਵੀ ਅਸੀਂ ਦੇਖਦੇ ਹਾਂ। ਅੱਛਾ, ਜਦੋਂ ਕੰਮ 'ਤੇ ਨਾ ਗਿਆ ਅਤੇ ਉਹਨੇ ਕੀ ਕੀਤਾ, ਮਤਲਬ ਉਹਨਾਂ ਦੀ ਕੰਪਨੀ ਦੇ ਵਿੱਚ ਪ੍ਰੋਬਲਮ ਆ ਗਈ ਕੋਈ, ਅਤੇ ਉਹ ਪ੍ਰੋਬਲਮ ਉਹੀ ਬੰਦਾ ਸੋਲਵ ਕਰ ਸਕਦਾ ਸੀ ਜੋ ਸੀਗਾ। ਅਤੇ ਜਿਹੜੇ ਉਹ ਅਪਗ੍ਰੇਡ ਕੀਤੇ ਸੀ ਉਹਨਾਂ ਨੇ, ਅਤੇ ਉਹਨਾਂ ਤੋਂ ਪ੍ਰੋਬਲਮ ਸੋਲਵ ਹੋਈ ਨਾ, ਫਿਰ ਉਹਨਾਂ ਨੇ ਉਹਨੂੰ ਫੋਨ ਕੀਤਾ ਵੀ ਤੂੰ ਆਈਂ ਯਾਰ, ਮਤਲਬ ਆ, ਉਹਨੂੰ ਮਤਲਬ ਮਜਬੂਰੀ ਨਾਲ ਉਹਨੂੰ ਫੋਨ ਕਰ ਕਰਕੇ ਬੁਲਾਇਆ ਅਤੇ ਫਿਰ ਉਹਨੇ ਉਹ ਕੰਮ ਕੀਤਾ ਅਤੇ ਉਹਦੀ ਉਹਨੂੰ ਵੈਲਿਊ ਸਮਝ ਆ ਗਈ ਉਹਨਾਂ ਨੂੰ, ਅਤੇ ਉਹਨਾਂ ਨੇ ਇਹਨੂੰ ਮਤਲਬ ਸੀਨੀਅਰ ਟੈਕਨੀਸ਼ੀਅਨ ਬਣਾ ਤਾ, ਤਰੱਕੀ ਹੋ ਗਈ ਉਹਦੀ।
ਜਦੋਂ ਉਹਦੀ ਤਰੱਕੀ ਹੋ ਗਈ ਤਾਂ ਉਹ ਖੁਸ਼ ਹੋ ਗਿਆ। ਅੱਛਾ, ਉਹਨੇ ਕੀ ਕੀਤਾ, ਮਤਲਬ ਉਹ 6 ਕੁ ਮਹੀਨੇ ਕੰਮ ਕਰਦਾ ਇਸੇ ਤਰ੍ਹਾਂ ਹੀ, ਅਤੇ ਮੁੜ ਕੇ ਵਿੱਚੋਂ ਜਦੋਂ ਕੰਮ ਦੀ ਲੋੜ, ਮਤਲਬ ਜਦੋਂ ਪਤਾ ਲੱਗ ਜਾਂਦਾ ਵੀ ਕੰਪਨੀ ਨੂੰ ਲੋੜ ਆ ਹੁਣ ਜਾਂ ਪ੍ਰੋਬਲਮ ਆ ਗਈ, ਉਹ ਔਫ ਲੈ ਲੈਂਦਾ, ਠੀਕ ਹੈ, ਅਤੇ ਨੈਕਸਟ ਡੇ ਮਤਲਬ ਉਹ ਜਾਂਦਾ ਅਤੇ ਉਹ ਪ੍ਰੋਬਲਮ ਸੋਲਵ ਕਰਦਾ ਅਤੇ ਉਹਨੂੰ ਪ੍ਰਮੋਸ਼ਨ ਕਰ ਦਿੰਦੇ ਉਹ। ਮਤਲਬ ਉਹਨੇ ਇਹ ਕੰਮ ਬਣਾ ਲਿਆ, ਮਤਲਬ 6 ਕੁ ਮਹੀਨਿਆਂ ਬਾਅਦ ਐਂ ਕਰਨ ਲੱਗ ਗਿਆ, ਮਤਲਬ ਉਹਦੇ ਉਹ ਕੰਮ ਤਰੀਕਾ ਕੰਮ ਆ ਗਿਆ। ਅੱਛਾ, ਇੱਕ ਦਿਨ ਕੀ ਹੋਇਆ, ਉਹ ਬੰਦਾ ਗਿਆ ਅਤੇ ਉਹਨੂੰ ਕਹਿੰਦੇ ਵੀ ਤੈਨੂੰ ਸਾਡੀ ਲੋੜ, ਮਤਲਬ ਅਸੀਂ ਤੈਨੂੰ, ਮਤਲਬ ਅਸੀਂ ਕੋਈ ਹੋਰ ਬੰਦਾ ਹਾਇਰ ਕਰ ਲਿਆ ਅਤੇ ਤੂੰ ਹੁਣ ਚੱਲ ਜਾ। ਉਹਨੂੰ ਮਤਲਬ ਫਾਇਰ ਕਰਤਾ, ਉਹਨੂੰ ਕੱਢਤਾ ਨੌਕਰੀ ਤੋਂ। ਉਹ ਹੈਰਾਨ ਪਰੇਸ਼ਾਨ, ਕਹਿੰਦਾ ਵੀ ਯਾਰ ਮੈਂ ਮਤਲਬ ਇਹਨਾਂ ਦੇ ਮੈਨੂੰ ਪ੍ਰਮੋਸ਼ਨ ਕਰਦੇ ਆ ਰਹੇ ਨੇ, ਇਹ 6-6 ਮਹੀਨੇ ਬਾਅਦ ਪ੍ਰਮੋਸ਼ਨ ਕਰ ਦਿੰਦੇ ਆ ਰਹੇ ਕੰਪਨੀ, ਅਤੇ ਅੱਜ ਇਹਨੂੰ ਅਚਨਚੇਤ ਕੀ ਹੋ ਗਿਆ, ਮੈਨੂੰ ਉਹਨਾਂ ਨੇ ਨੌਕਰੀ ਤੋਂ ਕੱਢਤਾ, ਕੋਈ ਕਾਰਨ ਨਹੀਂ ਦੱਸਿਆ, ਹੈ ਨਾ, ਵੀ ਮੈਨੂੰ ਸਿੱਧਾ ਹੀ ਕਹਿ ਤਾ ਵੀ ਤੇਰੀ ਲੋੜ ਨਹੀਂ ਹੈ। ਅੱਛਾ, ਉਹ ਵਾਪਸ ਫਿਰ ਉਸੇ ਬੰਦੇ ਕੋਲ ਫਿਰ ਗਿਆ ਜਿਹੜਾ ਵਾਈਜ਼ਮੈਨ ਸੀ, ਜਿਹੜਾ ਉਹਦਾ ਮਤਲਬ ਉਸ ਟਾਈਮ 'ਤੇ ਜਿਹੜੇ ਨੂੰ ਐਡਵਾਈਸ ਦਿੱਤੀ ਸੀਗੀ ਵੀ ਤੂੰ ਔਫ ਲੈ ਲਈ, ਹੈ ਨਾ। ਉਸ ਕੋਲ ਗਿਆ, ਉਹਨੇ ਪੁੱਛਿਆ, ਕਹਿੰਦਾ ਵੀ ਮੈਂ ਤਾਂ ਵੀ ਅਵੇਲੇਬਲ ਸੀਗਾ ਜਦੋਂ ਵੀ ਕਹਿੰਦੇ ਸੀ ਉਦੋਂ ਤੁਸੀਂ ਮੈਨੂੰ ਐਡਵਾਈਸ ਦਿੱਤੀ, ਮੈਂ ਉਹ ਵਰਤੀ ਅਤੇ ਮੈਂ ਤਰੱਕੀ ਕਰ ਗਿਆ, ਪਰ ਹੁਣ ਉਹਨਾਂ ਨੇ ਮੈਨੂੰ ਮਤਲਬ ਰਾਈਟ ਅਵੇ ਕੱਢ ਕੇ ਮਾਰਿਆ ਬਾਹਰ, ਮੇਰੀ ਕੋਈ ਵੈਲਿਊ ਨਹੀਂ ਰਹੀ, ਮੈਂ ਤਾਂ ਜ਼ੀਰੋ ਹੋ ਗਿਆ, ਵੀ ਹੁਣ ਮੈਂ ਕੀ ਕਰਾਂ। ਉਹ ਕਹਿੰਦਾ ਵੀ ਤੂੰ ਆਪਦੇ ਐਕਸਪੀਰੀਅੰਸ ਨੂੰ, ਆਪਦੇ ਮਤਲਬ ਤਜਰਬੇ ਨੂੰ ਮਤਲਬ ਮਿਸਯੂਜ਼ ਕਰਨ ਲੱਗ ਗਿਆ। ਮਿਸਯੂਜ਼ ਮਤਲਬ ਵੀ ਤੂੰ ਜਿਹੜੀ ਮੈਂ ਤੈਨੂੰ ਕਿਹਾ ਸੀ ਇਮਾਨਦਾਰੀ ਅਤੇ ਮਿਹਨਤ, ਤੂੰ ਉਹਦਾ ਪੱਲਾ ਛੱਡ ਗਿਆ। ਮਤਲਬ ਮਿਹਨਤ ਇਮਾਨਦਾਰੀ ਇਹ ਸੀ, ਤੂੰ ਕੰਮ ਕਰਦਾ ਜਾ, ਕੰਮ ਕਰਦਾ ਜਾ ਅਤੇ ਤੇਰੀ ਲੋੜ ਪਈ, ਉਹਨਾਂ ਨੂੰ ਮਹਿਸੂਸ ਹੋਈ ਸੀ, ਤੈਨੂੰ ਤਰੱਕੀ ਦੇ ਤੀ, ਹੁਣ ਨੈਕਸਟ ਟਾਈਮ ਤੈਨੂੰ ਉਹ ਕੋਈ ਬੰਦਾ ਚੰਗਾ ਆਊ, ਤੈਨੂੰ ਅਪਗ੍ਰੇਡ ਕਰ ਦੇਣਗੇ। ਮਤਲਬ ਤੂੰ ਮਿਹਨਤ ਅਤੇ ਇਮਾਨਦਾਰੀ ਕਰਨੀ ਸੀ, ਤੂੰ ਕੀ ਕੀਤਾ, ਤੂੰ ਉਹਨਾਂ ਨੂੰ ਮਤਲਬ ਜਦੋਂ ਲੋੜ ਹੁੰਦੀ ਸੀ ਉਦੋਂ ਤੂੰ ਔਫ ਲੈ ਲੈਂਦਾ ਸੀ, ਮਤਲਬ ਛੁੱਟੀ ਮਾਰ ਜਾਂਦਾ ਸੀ, ਫਿਰ ਉਹ ਤੇਰੀਆਂ ਮਿੰਨਤਾਂ ਕਰਦੇ ਸੀ ਵੀ ਮੈਨੂੰ ਤਰੱਕੀ ਦੇਣਗੇ ਜਾਂ ਪ੍ਰਮੋਟ ਕਰਨਗੇ, ਤਾਂ ਉਹ ਉਹਨਾਂ ਨੇ ਮਤਲਬ ਤੈਨੂੰ ਮਤਲਬ ਬੁਲਾ ਲੈਂਦੇ ਸੀ ਅਤੇ ਤੈਨੂੰ ਤੇਥੋਂ ਕੰਮ ਤੂੰ ਆਪਦਾ ਤੂੰ ਪ੍ਰੋਬਲਮ ਫਿਕਸ ਕਰ ਦਿੰਦਾ ਸੀ ਅਤੇ ਫਿਰ ਤੈਨੂੰ ਉਹ ਪ੍ਰਮੋਟ ਕਰ ਦਿੰਦੇ ਸੀਗੇ। ਪਰ ਕਹਿੰਦਾ ਜਦੋਂ ਬਲਬ ਹੁੰਦਾ ਜਿਹੜਾ ਆਪਣੇ ਘਰੇ ਲੱਗਿਆ ਹੁੰਦਾ, ਜਦੋਂ ਔਨ ਆਫ ਹੋਣ ਲੱਗ ਜਾਂਦਾ, ਠੀਕ ਹੈ, ਉਹ ਉਦੋਂ ਹੋਰ ਬਾਹਲਾ ਚਿਰ ਰੱਖਦੇ ਨਹੀਂ ਹੁੰਦੇ ਉਹਨੂੰ, ਕਿਉਂਕਿ ਉਹ ਕਹਿੰਦੇ ਵੀ ਇਹ ਬਲਬ ਤੰਗ ਕਰਦਾ, ਮਤਲਬ ਕਦੇ ਔਨ ਕਦੇ ਆਫ, ਫਿਊਜ਼ ਹੋ ਗਿਆ ਮਤਲਬ, ਹੈ ਨਾ, ਅਤੇ ਉਹ ਫਿਊਜ਼ ਹੋਣ ਵਾਲਾ, ਫਿਰ ਉਹਨੂੰ ਕੱਢ ਸਿੱਟ ਦਿੰਦੇ ਆ ਅਤੇ ਹੋਰ ਨਵਾਂ ਲਾ ਦਿੰਦੇ। ਇਸੇ ਤਰ੍ਹਾਂ ਤੇਰੇ ਨਾਲ ਹੋਇਆ ਵੀ ਤੂੰ ਆਪਦੀ ਮਤਲਬ ਜਿਹੜਾ ਤੇਰਾ ਮਤਲਬ ਤੇਰੇ ਕੋਲੇ ਮਤਲਬ ਤਜਰਬਾ ਸੀ, ਤੇਰੇ ਕੋਲੇ ਮਤਲਬ ਹੁਨਰ ਸੀ, ਉਹਨੂੰ ਤੂੰ ਮਿਸਯੂਜ਼ ਕਰਨ ਲੱਗ ਗਿਆ, ਔਨ ਆਫ ਔਨ ਆਫ ਕਰਨ ਲੱਗ ਗਿਆ, ਮਤਲਬ ਉਸ ਲਈ ਉਹਨਾਂ ਨੇ ਤੈਨੂੰ ਕੱਢ ਕੇ ਬਾਹਰ ਮਾਰਿਆ।
ਤੂੰ ਆਪਦੇ ਟੈਲੈਂਟ ਨੂੰ, ਆਪਦੇ ਹੁਨਰ ਨੂੰ ਮਤਲਬ ਕੰਟੀਨਿਊ ਰੱਖ ਮਿਹਨਤ ਤੇ ਇਮਾਨਦਾਰੀ ਨਾਲ। ਇੰਨੀਆਂ ਜ਼ਰੂਰੀ ਚੀਜ਼ਾਂ ਨੇ ਇਹ, ਤੁਸੀਂ ਜੇ ਕਰਦੇ ਹੋ ਤਾਂ ਮਤਲਬ ਜੋ ਵੀ ਤੁਸੀਂ ਕਰਨਾ ਜ਼ਿੰਦਗੀ 'ਚ, ਠੀਕ ਹੈ, ਉਹਨੂੰ ਇੱਕ ਲੈਅ ਦੇ ਵਿੱਚ ਕਰੋ, ਮਤਲਬ ਇਮਾਨਦਾਰੀ ਤੇ ਮਿਹਨਤ ਨਾਲ ਕਰੋ, ਠੀਕ ਹੈ। ਹਾਂ, ਆਪ ਦਾ ਅਹਿਸਾਸ ਕਰਾਉਣਾ ਜ਼ਰੂਰੀ ਹੈ, ਪਰ ਉਹਦੇ ਵਾਸਤੇ ਇਹ ਨਹੀਂ ਹੈਗਾ ਵੀ ਤੁਸੀਂ ਉਹਨੂੰ ਮਿਸਯੂਜ਼ ਹੀ ਕਰਨ ਲੱਗ ਜਾਓ, ਵੀ ਤੁਹਾਡੇ ਕੋਲ ਟੈਲੈਂਟ ਆ ਗਿਆ ਤੇ ਤੁਸੀਂ ਉਹਨੂੰ ਮਿਸਯੂਜ਼ ਕਰੋਗੇ। ਇੱਕ ਇਹਦੀ ਮਾਡਰਨ ਤੇ ਮਤਲਬ ਬਹੁਤ ਹੀ ਰੀਸੈਂਟ ਐਗਜ਼ਾਮਪਲ ਦੱਸ ਦਿੰਦਾ ਤੁਹਾਨੂੰ ਮੈਂ ਇਸ ਤਰ੍ਹਾਂ ਦੀ। ਐਲਨ ਮਸਕ ਨੂੰ ਸਾਰੇ ਜਾਣਦੇ ਨੇ, ਜਿਹੜੇ ਨੇ ਟੈਸਲਾ ਕਾਰ ਬਣਾਈ ਹੈ ਜਿਹਨੇ। ਉਹ ਰੀਅਲ ਸਟੋਰੀ ਹੈ ਇਹ, ਜਿਹੜਾ ਟੈਸਲਾ ਬਣਾਈ ਹੈ ਜਿਹੜੇ ਬੰਦੇ ਨੇ, ਉਹਦੀ ਮੈਂ ਤੁਹਾਨੂੰ ਸਟੋਰੀ ਸਾਂਝੀ ਕਰਨ ਲੱਗਾ ਇੱਕ ਹੋਰ, ਨਾਲ ਹੀ ਯਾਦ ਆ ਗਈ ਮੇਰੇ। ਉਹਦੇ ਕੋਲ ਇੱਕ ਮਤਲਬ ਲੇਡੀ ਕੰਮ ਕਰਦੀ ਸੀ, ਜਿਹਦੀ ਉਹ ਮਤਲਬ ਬਹੁਤ ਇੰਪੋਰਟੈਂਟ ਸੀ ਉਹ ਉਸ ਕੰਪਨੀ ਵਾਸਤੇ, ਐਲਨ ਮਸਕ ਦੀ ਵਾਸਤੇ, ਟੈਸਲਾ ਕੰਪਨੀ ਵਾਸਤੇ। ਉਹ ਆ ਕੇ ਕਹਿੰਦੀ, ਮੈਂ ਤੇਰੀ ਨੌਕਰੀ ਛੱਡ ਦਿੰਦੀ ਹਾਂ, ਮਤਲਬ ਮੈਂ ਤੇਰੀ ਨੌਕਰੀ ਛੱਡਣ ਲੱਗੀ ਹਾਂ, ਮੈਨੂੰ ਕੋਈ ਜੋਬ ਮਤਲਬ ਪੇ ਵੱਧ ਮਿਲਦੀ ਕਿਸੇ ਪਾਸਿਓਂ, ਵੀ ਮੈਨੂੰ ਹੋਰ ਪਾਸੇ ਵੱਡਾ ਪੈਕੇਜ ਮਿਲ ਰਿਹਾ, ਵੱਡੇ ਪੈਸੇ ਆਫਰ ਹੋ ਰਹੇ ਨੇ, ਤੇ ਮੈਂ ਉਹ ਤੇਰੀ ਜੋਬ ਛੱਡ ਕੇ ਉੱਥੇ ਜਾ ਰਹੀ ਹਾਂ ਤੇ ਮੈਂ ਜਾ ਰਹੀ ਹਾਂ, ਬਾਏ ਬਾਏ ਟਾਟਾ। ਉਹ ਕਹਿੰਦਾ ਤੂੰ ਜਾ ਨਾ, ਤੂੰ ਕਹਿੰਦਾ ਵੀ ਜਾ ਨਾ, ਤੂੰ ਮੈਥੋਂ, ਉਹਨੇ ਉਹਨੂੰ ਪੈਕੇਜ ਦੇਤਾ, ਕਹਿੰਦਾ ਤੂੰ ਵਰਲਡ ਘੁੰਮ ਕੇ ਆ, ਕੋਈ ਚੱਕਰ ਨਹੀਂ, ਮੈਂ ਤੈਨੂੰ ਮੇਰੀ ਕੰਪਨੀ ਪੇ ਕਰੂਗੀ ਤੈਨੂੰ, ਤੂੰ ਸਾਰੀ ਦੁਨੀਆ ਦਾ ਜਿੱਥੇ ਜਾਣਾ ਚਾਹੁੰਦੀ ਹੈ ਕੁਛ ਛੁੱਟੀਆਂ ਕੱਟ ਕੇ ਆ ਗਈਆਂ ਤੇ ਫਿਰ ਆ ਜਾਈਂ, ਮਹੀਨੇ ਬਾਅਦ ਆਈਂ। ਉਹ ਕਹਿੰਦੀ ਓਕੇ। ਫਿਰ ਜੇ ਨਾ, ਕਹਿੰਦਾ ਮੈਨੂੰ ਮਹੀਨੇ ਬਾਅਦ ਆਈਂ, ਫਿਰ ਤੈਨੂੰ ਮੈਂ ਤੇਰੀ ਪੇ ਵਧਾਊਂਗਾ, ਫਿਰ ਆਪਾਂ ਗੱਲ ਕਰਾਂਗੇ, ਤੂੰ ਕਿਹੜਾ ਰੈਸਟ ਕਰ ਜਾ ਕੇ। ਅੱਛਾ, ਉਹਨੂੰ ਉਹਨੇ ਮਤਲਬ ਟਿਕਟ ਲੈ ਕੇ ਦੇਤੀ, ਕਹਿੰਦਾ ਤੂੰ ਆਪਦੇ ਪਰਿਵਾਰ ਨਾਲ ਜਾ ਤੇ ਘੁੰਮ ਘੰਮ ਕੇ ਆ ਜਾ, ਕਿਉਂਕਿ ਉਹ ਬਹੁਤ ਇੰਪੋਰਟੈਂਟ ਸੀ ਉਹ ਕੰਪਨੀ ਵਾਸਤੇ ਲੇਡੀ। ਮਹੀਨੇ ਬਾਅਦ ਆਈ ਤੇ ਆ ਕੇ ਉਹਨੂੰ ਐਲਨ ਮਸਕ ਨੂੰ ਕਹਿੰਦੀ ਹਾਂ ਵੀ ਕੀ ਸੋਚਿਆ ਤੂੰ? ਉਹ ਕਹਿੰਦਾ ਚੰਗਾ ਜਾ ਬਸ, ਸਤਿ ਸ੍ਰੀ ਅਕਾਲ, ਕਹਿੰਦਾ ਧੰਨਵਾਦ ਤੇਰਾ, ਤੂੰ ਕੰਮ ਕੀਤਾ ਸਾਡੇ ਵਾਸਤੇ ਤੇ ਜਾ। ਉਹ ਕਹਿੰਦੀ ਵੀ ਤੁਸੀਂ ਜੇ ਇਹੀ ਗੱਲ ਕਹਿਣੀ ਸੀ ਮੈਨੂੰ ਉੱਦੇ ਕਹਿ ਦਿੰਦਾ ਵੀ ਤੂੰ ਪੈਸੇ ਕਿਉਂ ਵੇਸਟ ਕੀਤੇ ਮੇਰੇ ਤੇ, ਵੀ ਤੂੰ ਮੇਰੇ ਤੇ ਮੈਨੂੰ ਛੁੱਟੀਆਂ ਤੇ ਭੇਜਿਆ, ਮੈਨੂੰ ਵਕੇਸ਼ਨ ਤੇ ਭੇਜਿਆ, ਇੰਨੇ ਪੈਸੇ ਦੇ ਕੇ ਮੇਰੇ ਸਾਰੀ ਫੈਮਿਲੀ ਨੂੰ ਤੂੰ ਸਪਾਂਸਰ ਕੀਤਾ, ਪੈਸੇ ਲੱਗੇ ਤੇਰੇ, ਤੂੰ ਮੈਨੂੰ ਇਹੀ ਗੱਲ ਕਹਿਣੀ ਸੀ ਵੀ ਤੂੰ ਚੱਲ ਜਾ, ਛੱਡ ਦੇ ਨੌਕਰੀ, ਸਾਡੀ ਕੋਈ ਲੋੜ ਨਹੀਂ ਤੇਰੀ, ਤੂੰ ਉਹਨੂੰ ਉੱਦਾਂ ਹੀ ਕਹਿ ਦਿੰਦਾ ਵੀ ਅੱਜ ਕਿਉਂ ਕਹਿਣਾ। ਉਹ ਕਹਿੰਦਾ ਮੈਂ ਮਹੀਨਾ ਦੇਖਣਾ ਚਾਹੁੰਦਾ ਸੀ ਤੈਨੂੰ ਵੀ ਤੇਰੇ ਬਿਨਾਂ ਸਰ ਸਕਦਾ ਸਾਡਾ, ਵੀ ਜੇ ਤਾਂ ਤੇਰੇ ਬਿਨਾਂ ਸਰ ਗਿਆ ਫੇਰ ਤਾਂ ਤੈਨੂੰ ਤੇਰੀ ਲੋੜ ਹੀ ਨਹੀਂ, ਵੀ ਜੇ ਤੇਰੇ ਬਿਨਾਂ ਨਾ ਸਰਦਾ ਸਾਡਾ ਫੇਰ ਤੈਨੂੰ ਮੈਂ ਜੋ ਵੀ ਤੂੰ ਪੇ ਮੰਗਦੀ ਸੀ ਤੈਨੂੰ ਉਦੋਂ ਵੱਧ ਵੀ ਦਿੰਦਾ ਮੈਂ। ਇਸ ਲਈ ਆਪਦੇ ਟੈਲੈਂਟ ਨੂੰ, ਆਪਦੇ ਮਤਲਬ ਉਹ ਜੋ ਵੀ ਤੁਹਾਡੇ ਕੋਲ ਹੁਨਰ ਹੈ, ਤੁਹਾਡੇ ਕੋਲ ਤਜਰਬਾ ਹੈ, ਉਹਨੂੰ ਮਤਲਬ ਇੱਕ ਲਿਮਿਟ ਦੇ ਵਿੱਚ, ਇੱਕ ਪ੍ਰੋਸੈਸ ਦੇ ਵਿੱਚ ਹੀ ਵਰਤਿਆ ਜਾ ਸਕਦਾ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਸਾਈਕੋਲੋਜੀ ਯੂਜ਼ ਕਰਦਾ ਬਿਜ਼ਨਸ ਦੇ ਵਿੱਚ ਵੀ, ਹੈ ਨਾ, ਸਾਰੇ ਪਾਸੇ। ਇਸ ਲਈ ਉਹ ਐਲਨ ਮਸਕ ਨੇ, ਇਹ ਰੀਅਲ ਸਟੋਰੀ ਹੈ ਵੀ ਐਲਨ ਮਸਕ ਨੇ ਜਿਸ ਤਰ੍ਹਾਂ ਕੀਤਾ ਵੀ ਉਹ 'ਤੇ ਪੈਸੇ ਲਾਏ, ਠੀਕ ਹੈ, ਤੇ ਜੇ ਤਾਂ ਉਹਦਾ ਸਰਦਾ ਮਤਲਬ ਸਰ ਗਿਆ ਉਹਦਾ, ਤਾਂ ਉਹਨੇ ਉਹਨੂੰ ਕੱਢਤਾ, ਕਹਿੰਦਾ ਜਾ ਤੂੰ ਮਤਲਬ ਜਿੱਥੇ ਜਾਣਾ ਚਾਹੁੰਦੀ ਜਾ। ਜੇ ਉਹਦਾ ਨਾ ਸਰਦਾ, ਉਹ ਕਹਿੰਦਾ ਮੈਂ ਤੈਨੂੰ ਡਬਲ ਵੀ ਦਿੰਦਾ। ਇਸ ਲਈ ਮਤਲਬ ਟੈਲੈਂਟ ਦਾ ਮੁੱਲ ਜਿਹੜਾ ਕਰਨਾ ਉਹਨੇ ਕਰਨਾ ਹੀ ਹੈ। ਜੇ ਤੁਹਾਡੇ ਕੋਲ ਤਜਰਬਾ ਹੈ, ਚੰਗੇ ਬੰਦੇ ਵੀ ਹੁੰਦੇ ਨੇ, ਉਹ ਤੁਹਾਨੂੰ ਪੈਸੇ ਜੋ ਮੰਗਦੇ ਹੋ ਤੁਸੀਂ, ਜੋ ਤੁਹਾਡੀ ਮਤਲਬ ਮਿਹਨਤ ਬਣਦੀ ਹੈ, ਤੁਹਾਡੀ ਸੈਲਰੀ ਬਣਦੀ ਹੈ, ਤੁਹਾਡੀ ਮਤਲਬ ਕੀਮਤ ਬਣਦੀ ਹੈ, ਉਹ ਤੁਹਾਨੂੰ ਮਿਲੂਗੀ। ਬੰਦੇ ਬੰਦੇ ਦਾ ਫਰਕ ਹੋ ਸਕਦਾ, ਬੰਦਾ ਚੇਂਜ ਹੋ ਸਕਦਾ, ਬੰਦੇ ਸਦਾ ਇੱਕੋ ਨਹੀਂ ਰਹਿੰਦੇ, ਇੱਕੋ ਹੀ ਮੈਨੇਜਰ ਨਹੀਂ ਰਹਿੰਦਾ ਤੁਹਾਡਾ, ਇੱਕੋ ਹੀ ਤੁਹਾਡਾ ਬੌਸ ਨਹੀਂ ਰਹਿੰਦਾ, ਇੱਕੋ ਹੀ ਤੁਹਾਡੇ, ਤੁਸੀਂ ਇੱਕ ਥਾਈਂ ਕੰਮ ਨਹੀਂ ਕਰਦੇ। ਇਸ ਲਈ ਵੇਟ ਕਰੋ, ਪਰ ਮਿਹਨਤ ਤੇ ਇਮਾਨਦਾਰੀ ਦਾ ਪੱਲਾ ਨਾ ਛੱਡੋ। ਮੇਨ ਮੋਰਲ ਇਹਦਾ ਇਹ ਨਿਕਲਦਾ ਦੋਨੇ ਸਟੋਰੀਆਂ ਤੋਂ ਵੀ ਮਿਹਨਤ ਤੇ ਇਮਾਨਦਾਰੀ ਦਾ ਪੱਲਾ ਨਾ ਛੱਡੋ, ਤੁਹਾਨੂੰ ਤਰੱਕੀ ਮਿਲੂਗੀ ਹੀ ਮਿਲੂਗੀ, 101%। ਇਹ ਇੱਕ ਮਤਲਬ ਸੋਲਿਡ ਗੱਲ ਹੈ, ਤਰੱਕੀ ਮਿਲੂਗੀ ਮਿਲੂਗੀ ਮਿਹਨਤ ਤੇ ਇਮਾਨਦਾਰੀ ਨਾਲ।